ਹੋ ਜਦੋਂ ਅਜਿਹਾ ਨਹੀਂ ਕਰਾ ਕੋਈ ਕਰਦਾ ਨਹੀਂ ਇਹ ਤਾਂ ਤੁਸੀਂ ਦੇਖਿਆ ਜੇ ਲੱਗਦਾ ਸੀ ਕਿਦਾ ਸੰਗਤ ਦਾ ਚੱਲਦਾ ਨਾ ਥੋੜੇ ਸਾਈਡ ਤੇ ਹੋ ਗਈ ਗੱਲ ਹਾਂਜੀ ਹਾਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬਈ ਕੋਈ ਕੋਈ ਨਹੀਂ 거도록 <목소리> <오늘. 목소리> ਤੁਹਾਨੂੰ ਕਿਵੇਂ ਮਜੀਤਿਆ ਜੀ ਨਾਲ ਮੁਲਾਕਾਤ ਕਰਕੇ ਆਇਓ ਕੀ ਕਹਿਣਾ ਚਾਹੁੰਦੇ ਹੋ ਬਿਲਕੁਲ ਠੀਕ ਨੇ ਦੀ ਚੜਦੀ ਕਲਾ ਹਮਮ ਕੀ ਗੱਲ ਹੋਈ ਮੈਡਮ ਤੁਸੀਂ तकरीबन 1 ਡੇਟ ਘੰਟੇ ਅੰਦਰ ਰਹੇ ਹੋ ਕੀ ਗੱਲਬਾਤ ਹੋਈ ਹੈ ਪੂਰੀ ਪਰਿਵਾਰ ਦੀ ਪਹਿਲੀ ਮੁਲਾਕਾਤ ਸੀ ਨਹੀਂ ਕੋਰਟ 'ਚ ਮਿਲੇ ਸੀਗੇ ਤਰੀਕ ਵੇਲੇ ਤੇ ਬੱਚਿਆਂ ਦਾ ਹਾਲਚਾਲ ਪੁੱਛਿਆ ਤੇ ਮਾਤਾ ਪਿਤਾ ਦਾ ਹਾਲਚਾਲ ਪੁੱਛਿਆ ਬਰਗ ਚੇਂਜ ਨੂੰ ਲੈ ਕੇ ਜਿਹੜਾ ਪਟੀਸ਼ਨ ਵੀ ਦਾਇਰ ਕੀਤਾ ਕੀ ਕਹਿਣਾ ਚਾਹੁੰਦੇ ਕੀ ਦਿੱਕਤ ਕਰਨ ਕੀ ਹੈ ਸੁਰੱਖਿਆ ਨੂੰ ਲੈ ਕੇ ਕੀ ਦਿੱਕਤ ਹੈ ਉਹ orange ਵਕੀਲ ਸਾਹਿਬ ਦੱਸਦੇ ਕਿ ਤੁਸੀਂ ਥੋੜੀ ਜਿਹੀ ਬ੍ਰੀਫੀ ਮੁਲਾਕਾਤ ਕੀਤੀ ਹੈ ਕਿ ਵੈ ਚੜਦੀ ਕਲਾ ਚੜਦੀ ਕਲਾ ਚ ਨੇ ਜੀ ਬਿਲਕੁਲ ਚੜਦੀ ਕਲਾ ਚ ਨੇ ਹਮੇਸ਼ਾ ਚੜਦੀ ਕਲਾ ਚ ਹੁੰਦੇ ਨੇ ਉਹਨਾਂ ਦੀ ਕੋਈ ਮਤਲਬ ਉਹਨਾਂ ਨੂੰ ਕੋਈ ਉਹਨਾਂ ਦਾ ਜਿਹੜਾ ਮਨੁਬਲ ਨਹੀਂ ਤੋੜ ਸਕਦਾ ਕੀ ਕਰ ਰਹੇ ਹੋ ਜੋ ਮੈਡਮ ਇਲਜ਼ਾਮ ਲੱਗੇ ਅੰਦਰ ਬੈਰਕ ਨੂੰ ਲੈ ਕੇ ਜਿਸ ਤਰ੍ਹਾਂ ਕਿ ਦਰਖਾਸਤ ਦਿੱਤੀ ਗਈ ਕੋਰਟ ਦੇ ਵਿੱਚ ਦੇਖੋ ਉਹਨਾਂ ਨੂੰ ਕੋਈ ਚੜੀ ਲੱਫੀ ਬਾਰੇ ਨਹੀਂ ਉਹ ਬਿਲਕੁਲ ਠੀਕ ਨੇ ਸਿਕਿਉਰਿਟੀ ਰੀਜ਼ਨਸ ਲਈ ਅਸੀਂ ਦਰਖਾਸਤ ਪਾਈ ਸੀ ਉਹ orange ਕੈਟਾਗਰੀ ਪ੍ਰੋਟੈਕਟਿਵ ਨੇ ਜੀਐਲ ਮੈਨੂਅਲ ਦੇ ਅਨੁਸਾਰ ਤੇ ਅਸੀਂ ਦਰਖਾਸਤ ਪਾਈ ਸੀ ਸਰਕਾਰ ਕਿਉਂ ਕਰ ਰਹੀ ਹੈ ਇਸ ਤਰ੍ਹਾਂ ਮਤਲਬ ਉਹ ਤਾਂ orange ਦੇ ਜਿਹੜੇ ਹੈਗੇ ਸਾਬਕਾ ਮੰਤਰੀ ਵੀ ਨੇ ਉਹ ਤਾਂ ਉਹਨਾਂ ਦੀ ਹੁਣ ਉਹ ਤੁਸੀਂ ਉਹਨਾਂ ਨੂੰ ਪੁੱਛੋ ਕਿਉਂ ਕਰ ਰਹੇ ਐ ਇਸ ਤਰ੍ਹਾਂ ਜੋ ਇਲਜ਼ਾਮ ਲੱਗੇ ਨੇ ਕਿਸ ਤਰ੍ਹਾਂ ਉਸ ਚੀਜ਼ ਨੂੰ ਵਾਚ ਕਰਦੇ ਤੁਸੀਂ ਉਹ ਤਾਂ ਕਿੰਨੀ ਬਾਰੀ ਦੱਸ ਚੁੱਕੇ ਆ ਅਸੀਂ ਤੁਸੀਂ ਪਹਿਲਾਂ ਸਾਰੇ ਸਾਰਾ ਕੁਝ ਅੱਗੇ ਲਿਆ ਕੇ ਤਾਂ ਦਿਖਾਓ ਸਾਨੂੰ ਆਮਦਤ ਕੋ ਬਹੁਤ ਜ਼ਾਇਦਾਤ ਮਾਮਲੇ ਦੇ ਇਹ ਜਿਹੜਾ ਮਾਮਲਾ ਚੱਲ ਰਿਹਾ ਸਰਕਾਰ ਕਹਿ ਰਹੀ ਤੇ ਡਰਗ ਦੇ ਤਹਿਤ ਜਿਹੜਾ ਮਾਮਲਾ ਚੱਲ ਰਿਹਾ ਕਿੰਨੀ ਕਿ ਸੱਚਾਈ ਤੇ ਦੇ ਇਹ ਡਰਗ ਦਾ ਮਾਮਲਾ ਹੈ ਕਿ ਡੀਏ ਦਾ ਮਾਮਲਾ ਹੈ ਮਾਮਲਾ ਕੀ ਇਸ ਚੀਜ਼ ਦਾ ਹੈ ਪਹਿਲਾਂ ਦੱਸੋ ਨਹੀਂ ਆਮਦਤ ਕੋ ਬਹੁਤ ਜ਼ਾਇਦਾਤ ਮਾਮਲੇ ਚ ਕਰਤਰ ਕੀ ਸਬਜੈਕਟ ਹੈ ਸਰਕਾਰ ਜੋੜ ਰਹੀ ਹੈ ਇਸ ਨੂੰ ਨਸ਼ੇ ਨਾਲ ਜੋੜ ਰਹੀ ਹੈ ਮਾਮਲਾ ਤਾਂ ਇੱਕੋ ਹੀ ਹੋ ਸਕਦਾ ਹੈ ਨਾ ਜਾਂ ਤਾਂ ਡਰਗ ਦਾ ਹੋ ਸਕਦਾ ਹੈ ਜਾਂ ਡੀਏ ਦਾ ਹੋ ਸਕਦਾ ਦੋਨੋਂ ਤਾਂ ਹੋ ਨਹੀਂ ਸਕਦੇ ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ ਇਸ ਦੇ ਵਿੱਚ ਮਨਸ਼ਾ ਤਾਂ ਕਲੀਅਰ ਹੈ ਹਾਂਜੀ ਕੀ ਕਲੀਅਰ ਕੀ ਹੈ ਜੀ ਦੱਸੋ ਕੀ ਇਹਦਾ ਜੇ ਜਦ ਉਹਨਾਂ ਨੂੰ 4 ਸਾਲ ਹੋ ਗਏ ਇਨਵੈਸਟੀਗੇਸ਼ਨ ਕਰਦੇ ਡੀਓਜ਼ ਡਰਗ 'ਚ ਕੁਝ ਲੱਭਿਆ ਨਹੀਂ ਤਾਂ ਹੁਣ ਡੀਏ 'ਚ ਪਤਾ ਜਾਂ ਤਾਂ ਤੁਸੀਂ ਕਹੋ ਕਿ ਡਰਗ ਲੰਬੇ ਉਹਨਾਂ ਨੂੰ ਤੁਸੀਂ ਮੈਂ ਪਰ ਪਰਿਵਾਰ ਪ੍ਰਿਪੇਅਰ ਸੀ ਇਸ ਗੱਲ ਨੂੰ ਲੈ ਕੇ ਵੀ ਕੋਈ ਨਾ ਕੋਈ ਮਾਮਲਾ ਤੁਹਾਡੇ ਦੇ ਝੂਠਾ ਦਰਜ ਕੀਤਾ ਜਾਊਗਾ ਅੰਮ੍ਰਿਤਧੀਆਂ ਸਾਹਿਬ ਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਵੀ ਮੇਰੇ ਤੇ ਕੋਈ ਨਾ ਕੋਈ ਕਾਰਵਾਈ ਹੋਊਗੀ ਬਿਲਕੁਲ ਬਿਲਕੁਲ ਹੀ ਬਿਲਕੁਲ ਪਤਾ ਸੀ ਸਾਡ ਨੂੰ ਅਸੀਂ ਬਿਲਕੁਲ ਤਿਆਰ ਸੀ ਜੇ ਕਰ ਜੋ ਅਸੀਂ ਤਾਂ ਹਮੇਸ਼ਾ ਕਹਿੰਦੇ ਹਾਂ ਜੋ ਕਰਨਾ ਹੈ ਕਰਨਾ ਹੈ ਮਨੇ ਸੀਸੀਟੀਵੀ ਦੇ ਗੱਲ ਨੂੰ ਵੀ ਆਈਸੀਬੀ ਸਰਕਾਰ ਸੀਸੀਟੀਵੀ ਰਾਈ ਵੀ ਥੋੜੀ ਦੇਖ ਰਿਕ ਕਰਦੀ ਹੈ ਕੋਈ ਇਸ ਤਰ੍ਹਾਂ ਦੀ ਕਰ ਲੈਣ ਦੇਖ ਰਿਕ ਕਵਰਲੈਂਡ ਜੀ ਸਾਥ ਕੇ ਕਰਨ ਦੇਖਣ ਕੀ ਕਰ ਰਹੇ ਹਨ ਮੈਡਮ ਮੀਡੀਆ ਨੂੰ ਕਿਉਂ ਰੋਕਿਆ ਜਾ ਰਿਹਾ ਦੇਖਿਆ ਵਿਕਰਮ ਮਜੀਠੀਆ ਦੀ ਕਵਰਜ ਕਰਨ ਲਈ ਬੜਾ ਰੋਕਿਆ ਜਾ ਰਿਹਾ ਕੀ ਲੱਗਦਾ ਵੀ ਹਰੇ ਮੇਸ਼ਾ ਚੜਦੀ ਕਲਾ ਦਾ ਜਿਹੜਾ ਮੈਸੇਜ ਦਿੰਦੇ ਨੇ ਸਾਨੂੰ ਤਾਣਾ ਦੇ ਦੇਣ ਨਹੀਂ ਮੈਮ ਤੁਸੀਂ ਹੌਸਲਾ ਦਿੱਤਾ ਉਹਨਾਂ ਨੂੰ ਗੱਬਰ ਕਹਿ ਕੇ ਮੈਂ ਇਹਨੂੰ ਜ਼ਰੂਰ ਡਿਫਰੈਂਸ਼ੀਏਟ ਕਰਦਾ ਜੀ ਜੋ ਇਹ ਪ੍ਰੋਪਾਗੈਂਡਾ ਹੈਗਾ ਕਿ ਕੰਫਰਟ ਵਾਸਤੇ ਕੁਝ ਕੀਤਾ ਹੈ ਬਿਲਕੁਲ ਨਹੀਂ ਸਿਕਿਉਰਿਟੀ ਦੀ ਇਸ਼ੂਸ ਨੇ ਤੁਸੀਂ ਕੋਟਾ ਚ ਤੇ ਮੀਡੀਆ ਚ ਆਪ ਜਾ ਕੇ ਦੱਸਿਆ ਕਿ ਵਿਕਰਮ ਸਿੰਘ ਮਜੀਠੀਆ ਨੂੰ ਇੰਨਾ ਸੁਰੱਖਿਆ ਦਾ ਖਤਰਾ ਹੈ ਜੀ ਉਹਨਾਂ ਦੀ ਸ਼ਕਲ ਵੀ ਨਹੀਂ ਦਿਖਾ ਸਕਦੇ ਪਰ ਤੇ ਨੌਨੇ ਦਿੰਦੇ ਨੇ ਤੇ ਕੋਰਟ ਕੋਰਟ ਜਿਹੜੀ ਆ ਫੋਰਟ्रेस ਬਣਾਈ ਜਾਂਦੀ ਹੈ ਕੋਰਟ ਦੀ ਸੜੀ ਸੜਕਾ ਸੀਲ ਕਰ ਦਿੱਤੇ ਜਾਂਦੇ ਆ ਔਰ ਕੋਈ ਕੰਮ ਨਹੀਂ ਕੀਤਾ ਜਾਂਦਾ ਉੱਥੇ ਸੋ ਇਸ ਕਰਕੇ ਅਸੀਂ ਕਿਹਾ ਕਿ ਜਿਹੜੀ orange category high risk prisoner ਹੈ ਉਹਦਾ ਜਿਹੜੇ ਬੈਰਕ ਹੈ ਕਿਸੇ ਹੋਰ ਨਾਲ ਸ਼ੇਅਰ ਨਹੀਂ ਹੋ ਸਕਦੀ ਤੇ ਇੱਥੇ acommodation ਦੀ ਕੋਈ ਟ੍ਰੀਟ ਨਹੀਂ ਹੈ ਤੋ ਅਸੀਂ ਅੱਜ ਐਪਲੀਕੇਸ਼ਨ ਫਾਈਲ ਕਰ ਚੁੱਕੇ ਸੀ ਇਹਨਾਂ ਦਾ ਅੱਜ ਟਾਈਮ ਸੀਗਾ ਰਿਪਲਾਈ ਦੇਣ ਦਾ ਸਟੇਟਸ ਰਿਪੋਰਟ ਫਾਈਲ ਕਰਨਾ ਅੱਜ ਦੋਨੋਂ ਉਹਨਾਂ ਨੇ ਕੋਰਟ ਚ ਨਹੀਂ ਕੀਤੀ ਤੇ ਅਗਲੀ ਕ੍ਰੀ 17 ਪੈਗੀ ਹੈ ਉਹ ਨੂੰ ਕੀ ਲੱਗਦਾ ਅੱਗੇ ਕੀ ਰਾਹ ਲੱਗਦਾ ਹੈ ਅਸੀਂ ਅੱਜ ਰੈਗੂਲਰ ਬੇਲ ਫਾਈਲ ਕਰ ਦਿੱਤੀ ਹੈ ਜੀ ਆਨਰੇਬਲ ਕੋਰਟ ਨੇ 22 ਤਰੀਕ ਉਹਦਾ ਨੋਟਿਸ ਕਰ ਲਿਆ ਪਰ ਉਹ ਚੜ੍ਹਦੀ ਕਲਾ ਚ ਨੇ ਇਹ ਬਿਲਕੁਲ ਠੀਕ ਨੇ ਰਬ ਰਬ ਕਰ ਰਿਹਾ ਉਹਦਾ ਨਾਮ ਜਪ ਰਹੇ ਨੇ ਚੜ੍ਹਦੀ ਕਲਾ ਚ ਉਮੀਦ ਹੈ ਜੇ ਬੇਲ ਹੋ ਜੇਗੀ ਹਾਂਜੀ ਹਾਂਜੀ ਇਸੇ ਉਹਨਾਂ ਨੂੰ ਨਾਬਾਹੀ ਲੈ ਕੇ ਆਏ ਨੇ ਹਾਈ ਕੋਰਟ ਦੇ ਪ੍ਰੋਟੈਕਸ਼ਨ ਜਿਹੜੀ ਨੇ ਸਿਕਿਉਰਿਟੀ ਵਿਟ੍ਰੋਕ ਕੀਤੀ ਸੀ ਉਹ ਜਦ ਅਸੀਂ ਪਟੀਸ਼ਨ ਫਾਈਲ ਕੀਤੀ ਸੀ ਤਾਂ ਆਨਰੇਬਲ ਹਾਈ ਕੋਰਟ ਦੇ ਡਾਇਰੈਕਸ਼ਨ ਨੇ ਕਿ ਇਹਨਾਂ ਦੀ ਜਿਹੜੀ ਪ੍ਰੋਟੈਕਸ਼ਨ ਇਨਸ਼ੋਰ ਕੀਤੀ ਜਾਵੇ ਤੇ ਅੰਡਰ ਥੈਟ ਇਨਸ਼ੋਰੈਂਸ ਜਿਹੜੀ ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਕਾਊਟ ਕੋਰਟ ਚ ਉਹਨਾਂ ਨੇ ਕਿਹਾ ਜੀ ਨਾਬਾ ਚ ਹੈ ਉਹਨਾਂ ਕੋਲ ਫੈਸਿਲਿਟੀਜ਼ ਬੈਟਰ ਨੇ ਟੂ ਕੀਮਨ ਸਿਕਿਉਰ ਹੂੰ ਆਰਡਰ ਇਸ ਕਰਕੇ ਲਿਆ ਨਾਬੇਦਾ ਕੇ ਉੱਥੇ ਫੈਸਿਲਿਟੀਜ਼ ਬੈਟਰ ਫॉर ਸਿਕਿਉਰਿਟੀ ਹੈ ਪਰ ਇੱਥੇ ਔਰੇਂਜ ਪ੍ਰਿਜ਼ਨਰ ਦਾ ਜੇਲ ਮੈਨੂਅਲ ਦੀ ਇਹਨਾਂ ਨੇ ਵਾਇਲੇਸ਼ਨ ਕੀਤੀ ਹੈ ਇਸ ਕਰਕੇ ਅਸੀਂ ਉਹ ਸਰ ਜੋ ਪਹਿਲੇ ਪਾਈਆ ਵੀ ਪਰਚਾ ਗਲਤ ਦਿੱਤਾ ਉਹਦੀ ਡੇਟ ਮੰਨ ਲਓ ਹਾਈ ਕੋਰਟ ਚ ਕਦੋਂ ਦੀ ਹੈ ਜੀ ਸਰ ਹਲੇ ਪਰਚਾ ਦਰਜ ਅਸੀਂ ਜਿਹੜੀ ਕਵਾਸ਼ਨ ਪਟੀਸ਼ਨ ਹੈ ਉਹ ਹਲੇ ਨਹੀਂ ਫਾਈਲ ਕੀਤੀ ਜੀ ਅੱਛਾ ਫਾਲ ਫਿਲਹਾਲ ਸਿਰਫ ਅੱਜ ਅਸੀਂ ਫਰ ਰੈਗੂਲਰ ਬੇਲ ਫਾਈਲ ਕੀਤੀ ਹੈ ਅਸੀਂ ਰਿਮਾਂਡ ਆਰਡਰ ਚੈਲੰਜ ਕੀਤਾ ਉਹ ਜੁਲਾਈ ਐਂਡ ਚ ਪਈ ਹੋਈ ਹੈ ਤੇ ਹੁਣ 14 ਤਰੀਕ ਅੱਜ ਅਸੀਂ ਰੈਗੂਲਰ ਬੇਲ ਫਾਈਲ ਕਰਤੀ ਸੀ ਉਹ ਬਾਈਕ ਰਿਪਰ ਅਗਰ ਸੀਸੀਟੀਵੀ ਰਾਹੀਂ ਕਿਸੇ ਕੈਦੀ ਦੀ ਨਿਜਤਾ ਬਾਹਰ ਦੇਖੀ ਜਾਂਦੀ ਹੈ ਜੋ ਗੱਲਾਂ ਬਾਹਰ ਆ ਰਹੀਆਂ ਨੇ ਵੀ ਸਰਕਾਰ ਦੇਖ ਰਹੀ ਹੈ ਕੀ ਲੱਗਦਾ ਵੀ ਸੁਤੰਤਰਤਾ ਦੇ ਅਧਿਕਾਰ ਦੀ ਜਿਹੜੀ ਉਲੰਘਣਾ ਮਰੀ ਗ੍ਰਾਸ ਵੈਲਿਸ਼ਨ ਤਾਂ ਕੀ ਦੇਖ ਲਓਗੇ ਬੰਦਾ ਜਿਹੜਾ ਪਾਰਟ ਪੂਜਾ ਕਰਦਾ ਸਾਰਾ ਦਿਨ ਜਾਂ ਉੱਥੇ ਬੈਠਾ ਵੀ ਐਂ ਕਰਦਾ ਰਹਿੰਦਾ ਤੁੰਨ ਇਹ ਕੁਝ ਦੇਖੋ ਹੋਰ ਕੁਝ ਦੇਖੋ ਲੋਕਾਂ ਨੂੰ ਦੇਖਣ ਨਹੀਂ ਦੇ ਰਹੇ ਲੇਕਿਨ ਮੀਡੀਆ ਦੀ ਰਿਪੋਰਟ